ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸਹੇਲੈ, ਰਾਖੋ ਰਾਖਨ ਹਾਰ ਦਿਆਲਾ, ਨਾਨਕ ਕਰਕੇ ਗੋਲੇ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਹੈ। ਸਤਿਗੁਰਾਂ ਨੇ ਅੰਮ੍ਰਿਤ ਵੇਲਾ ਬਖਸ਼ ਕੀਤਾ ਹੈ। ਆਓ ਹੁਕਮਨਾਮੇ ਦੀ ਵਿਚਾਰ। ਸੱਤ ਸੌ ਉੱਨੀ ਅੰਗ ਤੇ ਅੱਜ ਦਾ ਫਰਮਾਨ ਹੈ। ਬੈਰਾੜੀ ਮਹੱਲਾ ਚੌਥਾ। ਚੌਥੇ ਪਾਤਸ਼ਾਹ ਜੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਪਾਤਸ਼ਾਹ ਜੀ ਦਾ ਫਰਮਾਨ ਹੈ। ਸਤਿਗੁਰ ਜੀ ਫਰਮਾਨ ਕਰਦੇ ਹਨ, ਹਰ ਜਨ ਰਾਮ ਨਾਮ ਗੁਣ ਗਾਵੈ। ਹਰ ਜਨ ਪਰਮਾਤਮਾ ਦਾ ਭਗਤ, ਰੱਬ ਦਾ ਪਿਆਰਾ, ਮਾਲਕ ਦੇ ਗੁਣ ਗਾਉਂਦਾ ਹੈ, ਸਿਮਰਨ ਕਰਦਾ ਹੈ, ਭਗਤੀ ਕਰਦਾ ਹੈ, ਮਾਲਕ ਦੀ ਉਸਤਤ ਕਰਦਾ ਹੈ। ਕਹਿੰਦੇ ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਜੇ ਕੋਈ ਉਸ ਪਿਆਰੇ ਦੀ, ਭਗਤ ਦੀ ਕੋਈ ਨਿੰਦਿਆ ਵੀ ਕਰਦਾ ਹੈ ਤਾਂ ਆਪਣਾ ਸੁਭਾਅ ਨਹੀਂ ਤਿਆਗਦਾ, ਉਹ ਆਪਣਾ ਰਸਤਾ ਨਹੀਂ ਬਦਲਦਾ, ਰਸਤੇ ਤੇ ਤੁਰਿਆ ਜਾਂਦਾ ਹੈ, ਸਿਮਰਨ ਭਗਤੀ ਦੇ ਰਾਹ ਤੇ ਤੁਰਿਆ ਜਾਂਦਾ ਹੈ। ਕਿਉਂਕਿ ਦੋ ਹੀ ਰਾਹ ਹਨ, ਲਿਵ ਧਾਤ ਰਾਇ ਹੈ ਹੁਕਮੀ ਕਾਰ ਕਮਾਏ। ਇੱਕ ਲਿਵ ਦਾ ਰਸਤਾ ਹੈ ਪਰਮਾਤਮਾ ਨੂੰ ਮਿਲਣ ਦਾ, ਰੱਬ ਨੂੰ ਮਿਲਣ ਦਾ। ਇੱਕ ਧਾਤ ਦਾ ਰਸਤਾ ਹੈ ਜਿਹੜਾ ਨਰਕਾਂ ਵੱਲ ਨੂੰ ਜਾਂਦਾ ਹੈ। ਇਸ ਕਰਕੇ ਦੋ ਹੀ ਰਸਤੇ ਹਨ। ਗੁਰਮੁਖ ਪਿਆਰਾ ਉਸ ਰਸਤੇ ਤੇ ਤੁਰਿਆ ਜਾਂਦਾ, ਲਿਵ ਦੇ ਰਸਤੇ ਤੇ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਰਹਾਉ। ਅੱਗੇ ਮਹਾਰਾਜ ਕਹਿ ਰਹੇ ਨੇ, ਜੋ ਕਿਛ ਕਰੇ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੇ। ਜੋ ਕੁਝ ਵੀ ਉਹ ਕਰ ਰਿਹਾ ਹੈ, ਪਰਮਾਤਮਾ ਵਾਹਿਗੁਰੂ ਆਪ ਹੀ ਕਰ ਰਿਹਾ ਹੈ। ਹਰ ਆਪੇ ਹੀ ਮਤ ਦੇਵੇ ਸੁਆਮੀ, ਉਹ ਆਪ ਹੀ ਮਤ ਦੇ ਰਿਹਾ ਹੈ।
ਹਰਿ ਆਪੇ ਬੋਲ ਬੁਲਾਵੇ, ਉਹ ਆਪ ਹੀ ਬੁਲਾ ਰਿਹਾ ਹੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਉਸ ਨੇ ਇਹ ਪੰਜਾਂ ਤੱਤਾਂ ਦਾ ਸਰੀਰ ਬਣਾਇਆ ਹੈ ਮਾਲਕ ਨੇ। ਪੌਣ, ਪਾਣੀ, ਆਕਾਸ਼ ਤੱਤ, ਮਿੱਟੀ ਤੱਤ, ਅਗਨੀ ਤੱਤ, ਇਹ ਪੰਜਾਂ ਤੱਤਾਂ ਦਾ ਸਰੀਰ ਬਣਾਇਆ। ਪੰਚ ਤੱਤ ਕਾ ਪੁਤਲਾ ਕੀਆ। ਹਰਿ ਆਪੇ ਪੰਚ ਤੱਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰੂ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਆਪ ਹੀ ਜਿਸ ਤੇ ਕਿਰਪਾ ਕਰਦਾ ਹੈ, ਮਿਲਾ ਲੈਂਦਾ ਹੈ ਤੇ ਉਸ ਦੀ ਖਿੱਚੋ ਤਾਣ ਜਿਹੜੀ ਖਤਮ ਕਰ ਦਿੰਦਾ ਹੈ। ਜਨ ਨਾਨਕ ਸਤਿਗੁਰੂ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੇ। ਕਿਉਂਕਿ ਮਨ ਦਾ ਖਿਲਾਫ ਬਹੁਤ ਦਸਾਂ ਦਿਸ਼ਾਵਾਂ ਵੱਲ ਭੱਜ ਰਿਹਾ ਹੈ ਤੇ ਆਪ ਹੀ ਉਹ ਮਾਲਕ ਕਿਰਪਾ ਕਰਦਾ ਹੈ, ਖਿੱਚੋ ਤਾਣ ਕੇ ਮਨ ਨੂੰ ਟਿਕਾਊ ਵਿੱਚ ਲੈ ਆਉਂਦਾ ਹੈ। ਮਨ ਉਸ ਦੇ ਹੁਕਮ ਵਿੱਚ ਆ ਜਾਂਦਾ ਹੈ ਮਾਲਕ ਦੇ, ਮਨ ਉਸ ਦਾ ਬੱਚਾ ਹੈ ਮਾਲਕ ਦਾ, ਵਾਹਿਗੁਰੂ ਦਾ, ਨਿਰੰਕਾਰ ਦਾ। ਇਸ ਕਰਕੇ ਸਾਡਾ ਜੋ ਪੰਜ ਤੱਤ ਹਨ, ਜੋ ਪਵਨ, ਪਾਣੀ, ਮਿੱਟੀ ਤੱਤ, ਅਗਨੀ ਤੱਤ, ਆਕਾਸ਼ ਤੱਤ, ਇਹ ਪੰਜਾਂ ਤੱਤਾਂ ਦਾ ਸਰੀਰ ਬਣਿਆ ਹੈ। ਤੇ ਪੰਜ ਤੱਤ ਜੇ ਸਾਡੇ ਬੈਲੈਂਸ ਵਿੱਚ ਰਹਿੰਦੇ ਹਨ ਤਾਂ ਅਸੀਂ ਬਿਲਕੁਲ ਨਿਰੋਗ ਰਹਿੰਦੇ ਹਾਂ, ਕੋਈ ਬਿਮਾਰੀ ਨਹੀਂ ਲੱਗਦੀ। ਤੇ ਜਦੋਂ ਇੱਕ ਤੱਤ ਵੱਧ ਘੱਟ ਜਾਂਦਾ ਹੈ ਤਾਂ ਅਸੀਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹਾਂ। ਇਸ ਕਰਕੇ ਇਸ ਨੂੰ ਬੈਲੈਂਸ ਕਰਨ ਵਾਸਤੇ ਸਾਨੂੰ ਸਿਮਰਨ ਦੀ ਲੋੜ ਹੈ, ਨਾਮ ਜਪਣ ਦੀ ਲੋੜ ਹੈ। ਸਿਮਰਨ ਅਸੀਂ ਸਾਧੂ ਸੰਤ ਦੀ ਹਜ਼ੂਰੀ ਵਿੱਚ ਕਰਦੇ ਹਾਂ, ਗੁਰੂ ਦੀ ਹਜ਼ੂਰੀ ਵਿੱਚ ਕਰਦੇ ਹਾਂ, ਇਸ ਦਾ ਫਲ ਬਹੁਤ ਵੱਡਾ ਹੈ। ਸੰਤ ਜਨਾ ਮਿਲ ਹਰ ਜਸ ਗਾਇਓ, ਕੋੜ ਜਨਮ ਕੇ ਦੁੱਖ ਗਵਾਇਓ। ਅਸੀਂ ਆਪਣੀ ਮਰਜ਼ੀ ਨਾਲ ਜੇ ਕਰਦੇ ਹਾਂ, ਰਾਮ ਰਾਮ ਕਰਤਾ ਜਗ, ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਇੱਕ ਜੋ ਸਾਧੂ ਸੰਤ ਹੁੰਦੇ ਹਨ, ਰੱਬ ਦੇ ਪਿਆਰੇ ਹੁੰਦੇ ਹਨ, ਜੋ ਸਾਨੂੰ ਨਾਮ ਜਪਾਉਂਦੇ ਹਨ, ਤਾਂ ਉਹ ਫਿਰ ਬੜੀ ਕਿਰਪਾ ਰਹਿਮਤ ਹੁੰਦੀ ਹੈ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ। ਕਰੋੜਾਂ ਜਨਮਾਂ ਦੇ ਦੁੱਖ ਜਿਹੜੇ ਕੱਟੇ ਜਾਂਦੇ ਨੇ। ਰਹਾਉ। ਜੋ ਚਾਹਤ ਸੋਈ ਮਨ ਪਾਇਓ, ਜੋ ਸਾਡੀ ਇੱਛਾ ਹੁੰਦੀ ਹੈ ਸਾਡੀ ਪੂਰੀ ਹੋ ਜਾਂਦੀ ਹੈ। ਕਰ ਕਿਰਪਾ ਹਰ ਨਾਮ ਦਵਾਇਓ, ਉਹ ਫਿਰ ਸਾਧੂ ਸੰਤ ਜਨ ਰੱਬ ਦੇ ਪਿਆਰੇ ਉਹ ਨਾਮ ਨੂੰ ਦਵਾਉਂਦੇ ਹਨ। ਨਾਮ ਜੋ ਸਾਡੇ ਅੰਦਰ ਪ੍ਰਗਟ ਹੋ ਜਾਂਦਾ ਹੈ, ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਇਸ ਕਰਕੇ ਉਹ ਨਾਮ ਦੀ ਦਾਤ ਸਾਧੂ ਸੰਤ ਜਨਾਂ ਕੋਲੋਂ ਮਿਲਦੀ ਹੈ, ਰੱਬ ਦੇ ਪਿਆਰਿਆਂ ਕੋਲੋਂ ਮਿਲਦੀ ਹੈ। ਸਤਿਗੁਰੂ ਸਿੱਖ ਕੋ ਨਾਮ ਧਨ ਦੇ, ਗੁਰੂ ਕਾ ਸਿੱਖ ਵੱਡ ਭਾਗੀ ਹੈ। ਫਿਰ ਅਸੀਂ ਵੱਡੇ ਭਾਗਾਂ ਵਾਲੇ ਬਣਦੇ ਹਾਂ। ਜਿੰਨੀ ਦੇਰ ਤੱਕ ਸਾਨੂੰ ਉਹ ਨਾਮ ਨਹੀਂ ਮਿਲ ਜਾਂਦਾ, ਇਹ ਗੁਰਮੰਤਰ ਅਸੀਂ ਜਪਦੇ ਹਾਂ, ਕੋਈ ਵਾਹਿਗੁਰੂ ਵਾਹਿਗੁਰੂ ਜਪ ਰਿਹਾ, ਕੋਈ ਸਤਿਨਾਮ ਜਪ ਰਿਹਾ, ਕੋਈ ਰਾਮ ਨਾਮ ਜਪ ਰਿਹਾ, ਅਨੇਕਾਂ ਨਾਵਾਂ ਨਾਲ ਉਸ ਨੂੰ ਯਾਦ ਕਰ ਰਿਹਾ। ਪਰ ਜਿਹੜਾ ਅੰਦਰ ਨਾਮ ਗੁਪਤ ਹੈ, ਉਹ ਜਿੰਨੀ ਦੇਰ ਪ੍ਰਗਟ ਨਹੀਂ ਹੁੰਦਾ, ਜਿੰਨੀ ਦੇਰ ਉਹ ਕਿਰਪਾ ਨਹੀਂ ਹੁੰਦੀ, ਉਹ ਨਾਮ ਅਸੀਂ ਲੈਣ ਦੇ ਹਾਸਲ ਨਹੀਂ ਹੁੰਦੇ, ਉਹ ਨਾਮ ਸਾਨੂੰ ਪ੍ਰਾਪਤ ਨਹੀਂ ਹੁੰਦਾ। ਉਹ ਨਾਮ ਧੁਨਾਂ ਦੇ ਰੂਪ ਵਿੱਚ ਹੈ, ਸ਼ੰਖ ਦੀ ਆਵਾਜ਼ ਹੈ, ਘੜਿਆਲ ਦੀ ਆਵਾਜ਼ ਹੈ, ਟੱਲੀਆਂ ਵੱਜਣ ਦੀ ਆਵਾਜ਼ ਹੈ, ਤੂੰਬੀ ਦੀ ਆਵਾਜ਼ ਹੈ, ਉਸ ਨੂੰ ਵਾਜੇ ਸ਼ਬਦ ਘਨੇਰੇ ਕਿਹਾ ਗਿਆ ਹੈ, ਅਨਹਦ ਬਾਣੀ ਕਿਹਾ ਗਿਆ, ਅਨਹਦ ਬਾਣੀ ਨਾਦ ਵਜਾਜਨ, ਧੁਰ ਕੀ ਬਾਣੀ ਕਿਹਾ ਗਿਆ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਉਹ ਨਾਮ ਸਾਡੇ ਅੰਦਰ ਹੈ। ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਦਸਵੇਂ ਦਵਾਰ ਦੇ ਵਿੱਚੋਂ ਲਗਾਤਾਰ ਹੀ ਸਾਡੇ ਨਾਮ ਚੱਲ ਰਿਹਾ ਹੈ। ਜਿੰਨੀ ਦੇਰ ਤੱਕ ਅਸੀਂ ਉਹ ਨਾਮ ਹਾਸਲ ਨਹੀਂ ਕਰ ਲੈਂਦੇ, ਉਨੀ ਦੇਰ ਤੱਕ ਕਿਰਪਾ ਨਹੀਂ ਹੁੰਦੀ। ਉਹ ਨਾਮ ਹਾਸਲ ਸੰਤ ਜਨਾਂ ਦੇ, ਸਾਧੂ ਜਨਾਂ ਦੀ ਸੰਗਤ ਕਰਕੇ ਹਾਸਲ ਹੋਣਾ ਹੈ। ਸੰਤਨ ਹੱਥ ਰਾਖੀ ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੁੰਜੀ। ਉਹ ਸੰਤਾਂ ਦੇ ਕੋਲ ਹੈ, ਸਾਧੂਆਂ ਦੇ ਕੋਲ ਹੈ, ਉਹ ਨਾਮ ਦੀ ਕੁੰਜੀ ਹੈ। ਜਿੰਨੀ ਦੇਰ ਤੱਕ ਅਸੀਂ ਸੰਤ ਜਨਾਂ ਦੀ ਸੰਗਤ ਨਹੀਂ ਕਰਦੇ, ਰੱਬ ਦੇ ਪਿਆਰਿਆਂ ਦੀ ਸੰਗਤ ਨਹੀਂ ਕਰਦੇ, ਉਨੀ ਦੇਰ ਉਹ ਨਾਮ ਪ੍ਰਗਟ ਨਹੀਂ ਹੋਣਾ ਸਾਡੇ। ਇਸ ਕਰਕੇ ਜਦੋਂ ਉਹ ਪ੍ਰਗਟ ਹੋ ਗਿਆ, ਫਿਰ ਉਹ ਲਗਾਤਾਰ ਹੀ ਧੁਨਾਂ ਦੇ ਰੂਪ ਵਿੱਚ, ਬਾਣੀ ਦੇ ਰੂਪ ਵਿੱਚ ਉਹ ਅੰਦਰ ਸਾਡੇ ਨਾਮ ਪ੍ਰਗਟ ਹੈ। ਤੇ ਜਦੋਂ ਉਹ ਗੁਪਤ ਹੋਇਆ ਪਿਆ, ਜਦੋਂ ਪ੍ਰਗਟ ਹੋ ਜਾਏਗਾ, ਫਿਰ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜਦੋਂ ਨਾਮ ਮਿਲ ਜਾਂਦਾ, ਕਰ ਕਿਰਪਾ ਨਾਮ ਦਵਾਏ, ਸਰਬ ਸੁਖ ਹਰ ਨਾਮ ਵਡਾਈ। ਸਾਰੇ ਸੁੱਖ ਨਾਮ ਦੀ ਨਾਮ ਦੇ ਵਿੱਚ ਹਨ। ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰੂ ਜੀ ਦੀ ਕਿਰਪਾ ਨਾਲ ਇਹ ਮੱਤ ਪਾਈ ਹੈ ਕਿ ਸਾਰੇ ਸੁੱਖ ਹੀ ਨਾਮ ਦੇ ਵਿੱਚ ਹਨ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਆਪਾਂ ਅਰਦਾਸ ਕਰਦੇ ਹਾਂ, ਦਾਨਾ ਸਿਰ ਦਾਨ, ਨਾਮ ਦਾਨ, ਇਹ ਸਭ ਤੋਂ ਵੱਡਾ ਨਾਮ ਦਾ ਦਾਨ ਹੈ। ਆਓ ਆਪਾਂ ਉਹ ਨਾਮ ਨੂੰ ਹਾਸਲ ਕਰਨ ਵਾਸਤੇ ਆਪਾਂ ਨੂੰ ਸ਼ਬਦ ਦੀ ਕਮਾਈ ਕਰਨੀ ਪੈਣੀ ਹੈ, ਨਾਮ ਦੀ ਕਮਾਈ ਕਰਨੀ ਪੈਣੀ ਹੈ, ਫਿਰ ਉਹ ਨਾਮ ਪ੍ਰਗਟ ਹੋਏਗਾ, ਨਹੀਂ ਤਾਂ ਨਹੀਂ ਹੋਣਾ ਸਾਡੇ ਨਾਮ ਪ੍ਰਗਟ। ਇਸ ਕਰਕੇ ਜਦੋਂ ਅਸੀਂ ਉਹ ਵਸਤੂ ਲੈਣ ਦੇ ਹੱਕਦਾਰ ਹੋ ਗਏ, ਸਾਨੂੰ ਉਹ ਆਪੇ ਹੀ ਨਾਮ ਦੀ ਦਾਤ ਮਿਲ ਜਾਣੀ ਹੈ, ਜੋ ਧੁਨਾਂ ਦੇ ਰੂਪ ਵਿੱਚ ਸਾਡੇ ਅੰਦਰ ਲਗਾਤਾਰ ਧੁਨ ਚੱਲ ਰਹੀ ਹੈ, ਉਹ ਨਾਮ ਚੱਲ ਰਿਹਾ ਹੈ, ਅਨਹਦ ਬਾਣੀ ਚੱਲ ਰਹੀ ਹੈ, ਵਾਜੇ ਸ਼ਬਦ ਘਨੇਰੇ ਚੱਲ ਰਹੇ ਹਨ, ਪੰਜ ਸ਼ਬਦ ਚੱਲ ਰਹੇ ਹਨ। ਇਸ ਕਰਕੇ ਉਹ ਸ਼ਬਦ ਤੱਕ ਪਹੁੰਚਣ ਵਾਸਤੇ ਸਾਨੂੰ ਗੁਰਮੰਤਰ ਦੀ ਲੋੜ ਹੈ। ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ, ਸਿਮਰ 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 ਗੁਰੂ ਆਪਣਾ ਸੋਇਆ ਮਨ ਜਗਾਈ, ਫਿਰ ਸਾਡਾ ਮਨ ਜਾਗੇਗਾ। ਆਓ ਆਪਾਂ ਸਿਮਰਨ ਕਰੀਏ ਮਾਲਕ ਦਾ, ਸਾਡਾ ਸੁੱਤਾ ਹੋਇਆ ਮਨ ਜਾਗ ਜਾਵੇ, ਸਾਡੇ ਅੰਦਰੋਂ ਨਾਮ ਪ੍ਰਗਟ ਹੋ ਜਾਵੇ। ਆਓ ਨੇਤਰ ਬੰਦ ਕਰਕੇ ਸਿਮਰਨ ਕਰੋ ਜੀ ਸਾਰੇ। ਆਓ ਸਾਰੇ ਜਪੋ ਜੀ, ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਸ ਦੇ ਸਦਕਾ ਸਤਸੰਗ ਦੀਆਂ ਕੜੀਆਂ
ਪ੍ਰਾਪਤ ਹੋਈਆਂ ਜੀ। ਆਓ ਛੇ ਪੌੜੀ ਆਨੰਦ ਸਾਹਿਬ
ਦਸ ਬੇਨਤੀ ਹੋਵੇਗੀ। ਆਓ ਭੁੱਲਾਂ ਚੁੱਕਾਂ ਦੀ ਮਾਫੀ ਸੰਗਤ ਤੇ ਗੁਰੂ ਜੀ ਬਖਸ਼ਣ ਯੋਗ ਹਨ ਜੀ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।